ਕੀਰਤਨ ਸੁਣਦਿਆਂ ਸੁਰਤ ਨੇ ਐਸੀ ਉਡਾਰੀ ਖਾਧੀ ਕਿ ਮਾਨੋ ਦੁਨੀਆ ਹੀ ਪਲਟ ਗਈ। ਕੀ ਦਿਸਦਾ ਏ ਕਿ ਇੱਕ ਡਾਢਾ ਹੀ ਅਚਰਜ ਸੁੰਦਰ ਸ਼ਹਿਰ, ਜਿਹਦੀ ਉਪਮਾ ਲਿਖਣੀ ਮਨੁੱਖ ਦੀ ਕਲਮ ਤੋਂ ਦੂਰ, ਕਿਉਂਕਿ ਇਹਦੀ ਉਸਾਰੀ ਐਸੀ ਪਦਾਰਥਾਂ ਨਾਲ ਹੋਈ ਹੋਈ ਹੈ ਕਿ ਜੋ ਮਨੁੱਖ ਦੀ ਸਮਝ ਔਰ ਅਕਲ ਤੋਂ ਦੂਰ। ਇਹਦੇ ਘਰ ਕਦੇ ਡਿੱਗਦੇ ਢਹਿੰਦੇ ਜਾਂ ਪੁਰਾਣੇ ਨਹੀਂ ਹੁੰਦੇ। ਦਿਨ ਰਾਤ ਦਾ ਉੱਥੇ ਵੇਰਵਾ ਨਹੀਂ, ਦੁੱਖ ਦਰਦ ਦਾ ਨਾਉਂ ਨਹੀਂ। ਬੇਗਮਪੁਰਾ ਇਸ ਸ਼ਹਿਰ ਦਾ ਨਾਉਂ। ਕੋਈ ਚੋਰ ਜੁਆਰੀ ਇੱਥੇ ਵਸਦਾ ਨਹੀਂ, ਕੋਈ ਚੌਂਕੀ ਪਹਿਰਾ ਸਿਪਾਹੀ ਨਹੀਂ। ਇੱਕ ਤੋਂ ਇੱਕ ਚੜ੍ਹਦੀ ਤੇ ਸੁੰਦਰ ਮਹਿਲ ਮਾੜੀਆਂ, ਮੰਦਰ ਸਾਧੂ ਪੁਰਖ ਦੀ ਬਿਰਤੀ ਵਾਂਗ ਅਡੋਲ ਖੜ੍ਹੇ ਹਨ। ਫੇਰ ਇਹ ਮਕਾਨ ਐਸੇ ਹਨ ਕਿ ਜਿਸ ਵੇਲੇ ਖਿਆਲ ਕਰੋ ਤੇ ਜਿਹੋ ਜਿਹਾ ਖਿਆਲ ਕਰੋ, ਉਹੋ ਜਿਹੇ ਉਸਰ ਜਾਂਦੇ ਹਨ। ਜਦ ਅਗਲਿਆਂ ਨੂੰ ਬਦਲਣ ਦਾ ਖਿਆਲ ਕਰੋ ਤਾਂ ਉਹਨਾਂ ਦੇ ਥਾਵੇਂ ਜਿਹੋ ਜਿਹੇ ਚਾਹੋ ਹੋਰ ਉਸਰ ਜਾਂਦੇ ਹਨ। ਇਹ ਮਕਾਨ ਇੱਟਾਂ ਪੱਥਰਾਂ ਦੇ ਨਹੀਂ, ਸਗੋਂ ਕਿਸੇ ਖਿਆਲ ਨਾਲੋਂ ਵੀ ਸੂਖਮ ਵਸਤੂ ਦੇ ਬਣੇ ਹਨ। ਇਹਨਾਂ ਘਰਾਂ ਵਿੱਚ ਰਹਿਣ ਵਾਲੇ ਸੁੰਦਰਤਾ ਤੇ ਚੰਗਿਆਈ ਦੀ ਮੂਰਤ ਹਨ, ਜਿਨ੍ਹਾਂ ਦੇ ਚਿਹਰਿਆਂ ਪਰ ਐਸਾ ਪ੍ਰਕਾਸ਼ ਹੈ ਜਿਹਾ ਸੂਰਜ ਦਾ ਵੀ ਨਹੀਂ। ਇਹਨਾਂ ਦੇ ਹਿਰਦੇ ਬਸੰਤ ਰੁੱਤ ਦੇ ਆਕਾਸ਼ ਵਾਂਗੂ ਨਿਰਮਲ, ਸੁਗੰਧਿਤ ਅਰ ਸ਼ੁੱਧ ਹਨ। ਇਹਨਾਂ ਦੇ ਦੁਆਲੇ ਪ੍ਰੇਮ ਦੇ ਕੱਪੜੇ ਪਹਿਨੇ ਹਨ। ਕੋਈ ਪੁਰਖ ਨੰਗਾ ਨਹੀਂ ਦਿਸਦਾ। ਸਾਡੇ ਕੱਪੜਿਆਂ ਵਰਗੇ ਕੱਪੜੇ ਨਹੀਂ, ਪਰ ਕਿਸੇ ਪ੍ਰਕਾਸ਼ ਵਰਗੀ ਸ਼ੈ ਦੇ ਬਣੇ ਹੋਏ ਹਨ, ਜਿਨ੍ਹਾਂ ਦੇ ਰੰਗ ਅਜੀਬ ਤੇ ਇਤਨੀਆਂ ਵੰਨਗੀਆਂ ਦੇ ਹਨ ਕਿ ਧਰਤੀ ਉੱਤੇ ਕਦੇ ਉਤਨੇ ਰੰਗ ਡਿੱਠੇ ਹੀ ਨਹੀਂ। ਚਮਕ ਦਮਕ ਤੇ ਲਹਿਰਾਓ ਵੀ ਅਜੀਬ। ਰੋਟੀ ਦਾਲ ਭਾਜੀ ਦਾ ਇੱਥੇ ਮੁਸ਼ਕ ਵੀ ਨਹੀਂ। ਨਾਮ ਰਸ ਤੇ ਕੀਰਤਨ ਨਾਮੇ ਇੱਕ ਪਦਾਰਥ ਹੈ ਜੋ ਇਹਨਾਂ ਲੋਕਾਂ ਦਾ ਆਧਾਰ ਹੈ। ਜਗ੍ਹਾ ਜਗ੍ਹਾ ਐਸੇ ਸੁੰਦਰ ਫੁਹਾਰੇ ਅਨੋਖੇ ਫੁਲਵਾੜੀਆਂ ਵਿੱਚ ਸਜੇ ਹੋਏ ਛੁੱਟ ਰਹੇ ਹਨ, ਜਿਨ੍ਹਾਂ ਦਾ ਸੁਹਾਓ ਤੇ ਫਬਾਓ ਮਨ ਨੂੰ ਮੋਹੀ ਜਾਂਦਾ ਹੈ। ਪਰ ਇਹ ਫੁਹਾਰੇ, ਪਾਣੀ ਤੇ ਫੁੱਲ ਸਾਡੀ ਧਰਤੀ ਵਰਗੇ ਨਹੀਂ, ਕਿਸੇ ਅਨੋਖੀ ਸੂਖਮ ਸ਼ੈ ਦੇ ਹਨ। ਬਨਸਪਤੀ ਵੀ ਇੱਥੇ ਅਚਰਜ ਹੈ। ਫੁੱਲ ਤੋੜ ਲਓ, ਫਿਰ ਤੁਹਾਡੇ ਹੱਥ ਵਿੱਚ ਵੀ ਫੁੱਲ ਹੋਊ ਤੇ ਪਿੱਛੇ ਟਾਹਣੀ ਤੇ ਵੀ ਹੋਊ। ਕੋਈ ਸ਼ੈ ਇੱਥੇ ਮਰਦੀ ਨਹੀਂ, ਕਿਸੇ ਜਾਨ, ਜੀਵ, ਬਨਸਪਤੀ ਨੂੰ ਇੱਥੇ ਮੌਤ ਨਹੀਂ ਵਾਪਰਦੀ। ਇਸ ਸ਼ਹਿਰ ਵਿੱਚ ਇਸ ਤੋਂ ਵੀ ਪਰੇ ਤੇ ਅਪਾਰ ਇੱਕ ਸੁੰਦਰ ਮਹਿਲ ਹੈ, ਜਿਹਦੀ ਸੁੰਦਰਤਾ ਐਸੇ ਦਿਵ ਜਵਾਹਰਾਤਾਂ ਨਾਲ ਬਣੀ ਹੋਈ ਹੈ, ਜਿਨ੍ਹਾਂ ਦੀ ਸੁੰਦਰਤਾ ਅੱਖਾਂ ਝੱਲ ਨਹੀਂ ਸਕਦੀਆਂ। ਔਰ ਸਿਰ ਤੋਂ ਪੈਰਾਂ ਤੱਕ ਸਭ ਹੀਰੇ ਪੰਨੇ ਨਾਲੋਂ ਵੀ ਸੋਹਣੇ ਤੇ ਅਮੋਲਕ ਪੱਥਰਾਂ ਵਰਗੇ ਪਰ ਸੂਖਮ ਰਤਨ ਲੱਗੇ ਹੋਏ ਹਨ। ਕਾਰੀਗਰ ਦੀ ਅਭੁੱਲ ਅਕਲ ਨੇ ਇਹਨੂੰ ਐਸਾ ਸਜਾਇਆ ਔਰ ਫਬਾਓ ਦੇ ਕੇ ਰਚਿਆ ਏ ਕਿ ਦੇਖਦਿਆਂ ਹੀ ਅਕਲ ਅਚਰਜ ਹੋ ਜਾਂਦੀ ਹੈ ਤੇ ਉੱਥੇ ਦੀ ਉੱਥੇ ਹੀ ਰਹਿ ਜਾਂਦੀ ਹੈ। ਇਹਦੇ ਅੰਦਰ ਐਸਾ ਪ੍ਰਕਾਸ਼ ਹੈ ਜੋ ਕੰਧਾਂ ਦੇ ਵਿੱਚ ਦੀ ਹੋ ਕੇ ਬਾਹਰ ਚਾਰ ਚੁਫੇਰੇ ਰੰਗ ਰੰਗ ਦਾ ਚਾਨਣ ਦੇ ਰਿਹਾ ਹੈ, ਮਾਨੋ ਕੰਧਾਂ ਸ਼ੀਸ਼ੇ ਨਾਲੋਂ ਵੀ ਵਧੀਕ ਪਾਰਦਰਸ਼ਕ ਹਨ। ਪਾਸ ਗਿਆਂ ਕੰਧਾਂ ਵਿੱਚੋਂ ਐਸੀ ਸੁਗੰਧੀ ਆਉਂਦੀ ਹੈ ਕਿ ਜਿਹਦੇ ਅਸਰ ਨਾਲ ਮਾਨੋ ਬਿਰਤੀ ਦਸਵੇਂ ਦੁਆਰ ਚੜ੍ਹ ਜਾਂਦੀ ਹੈ।
ਔਰ ਐਸਾ ਭਾਸਦਾ ਏ ਜਿੱਕਰ ਸੂਰਜ ਦੀਆਂ ਕਿਰਨਾਂ ਚਾਰ ਚੁਫੇਰੇ ਪਸਰ ਕੇ ਅਨੇਕਾਂ ਧਰਤੀਆਂ ਨੂੰ ਪ੍ਰਕਾਸ਼, ਗਰਮੀ ਤੇ ਤੇਜ ਦਾ ਦਾਨ ਬਖਸ਼ਦੀਆਂ ਹਨ ਔਰ ਜਿੰਦ ਵਾਲੇ ਜੀਵ ਦੀ ਉਤਪਤੀ ਤੇ ਵਾਧਾ ਕਰਦੀਆਂ ਹਨ। ਤਿੱਕਰ ਇਸ ਮਹਿਲ ਦੇ ਪ੍ਰਕਾਸ਼ ਦੀਆਂ ਕਿਰਨਾਂ ਬ੍ਰਹਿਮੰਡਾਂ ਵਿੱਚ ਫੈਲ ਕੇ ਸੂਰਜਾਂ ਨੂੰ ਗਰਮ, ਤੇਜ, ਜੀਵ ਸੱਤਾ, ਚੰਦਾਂ ਨੂੰ ਪ੍ਰਕਾਸ਼, ਸੀਤਲਤਾ, ਪ੍ਰਿਥਵੀਆਂ ਨੂੰ ਮੌਲਣ ਸ਼ਕਤੀ, ਜੀਵਾਂ ਨੂੰ ਜਿੰਦ ਪ੍ਰਤਿਪਾਲਨਾ ਔਰ ਆਤਮਕ ਜੀਵਾਂ ਨੂੰ ਆਤਮਕ ਸੱਤਾ ਪ੍ਰਦਾਨ ਕਰਦੀਆਂ ਹਨ। ਸਾਰੇ ਸੰਸਾਰ ਵਿੱਚ ਜੋ ਕੁਛ ਹੈ, ਸਭ ਇਹਨਾਂ ਦੇ ਬਲ ਆਸਰੇ ਹੈ। ਇਸ ਮਹਿਲ ਨੂੰ ਉਸ ਦੇਸ਼ ਦੇ ਲੋਕ ਸਰੂਪ ਕਰਕੇ ਆਖਦੇ ਹਨ। ਇਸ ਮਹਿਲ ਦੀ ਠੀਕ ਉਪਮਾ ਇਸ ਸ਼ਬਦ ਵਿੱਚ ਹੈ: ਸੂਖ ਮਹਿਲ ਜਾ ਕੇ ਊਚ ਦੁਆਰੇ, ਤਾ ਮਹਿ ਵਾਸੇ ਭਗਤ ਪਿਆਰੇ। ਸੂਹੀ ਮਹੱਲਾ ਪੰਜਵਾਂ, ਅੰਗ 739। ਐਸੇ ਸੁੰਦਰ ਮਹਿਲ ਨੂੰ ਵੇਖ ਕੇ ਇਹਦੇ ਅੰਦਰ ਜਾਣ ਨੂੰ ਦਿਲ ਕੀਤਾ, ਪਰ ਬੂਹੇ ਬੰਦ ਸਨ ਔਰ ਕੋਈ ਵਿਧੀ ਨਜ਼ਰ ਨਹੀਂ ਆਉਂਦੀ ਸੀ ਕਿ ਜਿਹਦੇ ਨਾਲ ਅੰਦਰ ਜਾਣ ਦੀ ਡੌਲ ਬਣੇ। ਪਰ ਥੋੜ੍ਹੇ ਚਿਰ ਮਗਰੋਂ ਇੱਕ ਦਿਵ ਜੋਤੀ ਪੁਰਸ਼, ਜਿਹਦੇ ਤੇਜ ਨਾਲ ਅੱਖਾਂ ਚੁੰਧਿਆਈਆਂ ਜਾਂਦੀਆਂ ਸਨ, ਬੂਹੇ ਦੇ ਅੱਗੇ ਅਤਿ ਪ੍ਰੇਮ ਅਰ ਨਿਮਰਤਾ ਨਾਲ ਹੱਥ ਜੋੜ ਖਲੋਤਾ, ਮਨ ਨੂੰ ਮੋਹ ਲੈਣ ਵਾਲੀ ਸੁਰ ਵਿੱਚ ਗਾਉਂਦਾ ਪਿਆ ਦਿਸਿਆ। ਵਿਸਰੇ ਨਾਹੀ ਜਿਤ ਤੂੰ ਕਬਹੂੰ ਸੋ ਥਾਨ ਤੇਰਾ ਕੇਹਾ। ਆਠ ਪਹਿਰ ਜਿਤ ਤੁਧ ਧਿਆਈ ਨਿਰਮਲ ਹੋਏ ਦੇਹਾ। ਸੂਹੀ ਮਹੱਲਾ ਪੰਜਵਾਂ, ਅੰਗ 747। ਇਸ ਮਹਿਤ ਪੁਰਖ ਦੀ ਬੇਨਤੀ ਨੇ ਅੱਖਾਂ ਵਿੱਚ ਜਲ ਭਰ ਦਿੱਤਾ ਔਰ ਐਸਾ ਪ੍ਰਵਾਹ ਚਲਾਇਆ ਕਿ ਮਾਨੋ ਸਾਵਣ ਦੀ ਝੜੀ ਲੱਗ ਗਈ। ਫਿਰ ਇੱਕ ਹਲੋਰਾ ਆਇਆ, ਮਾਨੋ ਸਤੇ ਸੁਧਾਂ ਭੁੱਲ ਗਈਆਂ, ਹਿੱਕੇ ਮੁਰਛਾ ਹੋ ਗਈ। ਇਸ ਸ਼ਹਿਰ ਵਿੱਚ ਕਿਸੇ ਪੁਰਖ ਦਾ ਪਰਛਾਵਾਂ ਨਹੀਂ ਡਿੱਠਾ ਸੀ, ਪਰ ਆਪਣਾ ਪਰਛਾਵਾਂ ਵੇਖ ਕੇ ਸ਼ਰਮ ਜਿਹੀ ਆ ਰਹੀ ਸੀ। ਜਾਂ ਹੁਣ ਚੁਫੇਰੇ ਡਿੱਠਾ ਤਾਂ ਆਪਣਾ ਪਰਛਾਵਾਂ ਵੀ ਇਸ ਪ੍ਰਕਾਸ਼ ਰੂਪ ਵਾਯੂ ਮੰਡਲ ਵਿੱਚ ਗੁੰਮ ਹੋ ਗਿਆ ਸੀ। ਨਿਹਚਲ ਮਹਿਲ ਨਹੀਂ ਛਾਇਆ ਮਾਇਆ। ਗਉੜੀ ਮਹੱਲਾ ਪਹਿਲਾ। ਇੰਨੇ ਚਿਰ ਨੂੰ ਬੂਹਾ ਖੁੱਲ੍ਹਿਆ। ਉਸ ਪ੍ਰੇਮੀ ਪੁਰਖ ਨੂੰ ਅੰਦਰ ਆਉਣ ਦੀ ਸੈਨਤ ਹੋਈ, ਪਰ ਉਸ ਧਰਮੀ ਮਹਾਤਮਾ ਨੇ ਖੱਬੇ ਹੱਥ ਨਾਲ ਸਾਡੀ ਉਂਗਲ ਫੜ ਲਈ, ਆਪਣੇ ਨਾਲ ਅੰਦਰ ਲੈ ਗਿਆ। ਉਹ ਤਾਂ ਅੱਗੇ ਲੰਘ ਕੇ ਆਦਰ ਦੀ ਥਾਂ ਉੱਤੇ ਬੈਠ ਗਿਆ ਤੇ ਸਾਡੀ ਦ੍ਰਿਸ਼ਟੀ ਐਸੀ ਚੁੰਧਿਆਈ ਕਿ ਅਸੀਂ ਬੂਹੇ ਦੇ ਨਾਲ ਹੀ ਕੰਧ ਦੀ ਮੂਰਤ ਵਾਂਗੂ ਕੰਧ ਨਾਲ ਲੱਗੇ ਖੜ੍ਹੇ ਰਹਿ ਗਏ। ਕੁਝ ਚਿਰ ਮਗਰੋਂ ਜਦ ਨਜ਼ਰ ਉਸ ਪ੍ਰਕਾਸ਼ ਵਿੱਚ ਕੰਮ ਕਰਨ ਲੱਗੀ, ਤਦ ਬੇਵਸਾ ਸਿਰ ਚੁੱਕ ਗਿਆ ਤੇ ਇਹ ਸ਼ਬਦ ਮੂੰਹੋਂ ਨਿਕਲਿਆ। ਘਰ ਮੇ ਘਰ ਦਿਖਾਏ ਦੇ ਸੋ ਸਤਿਗੁਰ ਪੁਰਖ ਸੁਜਾਨ। ਪੰਚ ਸ਼ਬਦ ਧੁਨਕਾਰ ਧੁਨ ਤੈ ਬਾਜੇ ਸ਼ਬਦ ਨਿਸਾਨ।
ਮਲ੍ਹਾਰ ਮਹੱਲਾ 1 ਤੋਂ 27, ਅੰਗ 1290। ਜਿੱਕਰ ਪੋਹ ਦੀ ਕਾਲੀ ਹਨੇਰੀ ਪਰ ਨਿਰਮਲ ਰਾਤ ਨੂੰ ਆਕਾਸ਼ ਵਿੱਚ ਕਰੋੜਾਂ ਤਾਰੇ ਡਲਕਦੇ ਦਿਸਦੇ ਹਨ, ਉਹਨਾਂ ਤਾਰਿਆਂ ਦੀ ਗਿਣਤੀ ਨਾਲੋਂ ਕਰੋੜਾਂ ਗੁਣਾ ਵਧੀਕ ਤਾਰੇ, ਜਿਨ੍ਹਾਂ ਦਾ ਪ੍ਰਕਾਸ਼ ਕਰੋੜਾਂ ਸੂਰਜਾਂ ਨਾਲੋਂ ਵੀ ਵਧੀਕ ਸੀ, ਉਸ ਮਹਿਲ ਦੇ ਛੱਤ ਨਾਲ ਜੋੜੇ ਹੋਏ ਐਸੇ ਪ੍ਰਤੀਤ ਹੁੰਦੇ ਸਨ ਕਿ ਮਾਨੋ ਕੜੀਆਂ ਦੀ ਥਾਂ ਇਹ ਅਭੌਤਿਕ ਤਾਰੇ ਹੀ ਪਏ ਹਨ। ਇਹਦੀਆਂ ਕੰਧਾਂ ਐਸੀਆਂ ਚਮਕਦੀਆਂ ਸਨ ਜਿਵੇਂ ਜੋਗੀ ਪੁਰਖ ਦਾ ਮਸਤਕ। ਫਰਸ਼ ਐਸਾ ਅਚਰਜ ਕਿ ਜਿੱਕਰ ਸਾਡੀ ਦੁਨੀਆ ਵਿੱਚ ਪੁੰਨਿਆ ਦੇ ਚੰਨ ਦੀ ਚਾਨਣੀ ਦਾ ਵਿਛਾਉਣਾ ਕਿਸੇ ਪਾਰੇ ਦੇ ਛੰਭ ਪੁਰ ਵਿਛਿਆ ਹੋਵੇ। ਹੋਰ ਜੋ ਜੋ ਪਦਾਰਥ ਇੱਥੇ ਡਿੱਠੇ ਸੋ ਐਸੇ ਅਨੋਖੇ ਸਨ ਕਿ ਨਾ ਕਦੇ ਧਰਤੀ ਪਰ ਡਿੱਠੇ ਔਰ ਨਾ ਸਾਡੀਆਂ ਬੋਲੀਆਂ ਵਿੱਚ ਉਹਨਾਂ ਦੇ ਨਾਉਂ ਹਨ, ਔਰ ਨਾ ਜੀਵ ਦੀ ਐਸੀ ਸਮਝ ਕਿ ਜਿਸ ਨਾਲ ਉਹਨਾਂ ਦੇ ਸਰੂਪ ਨੂੰ ਫੜ ਸਕੇ, ਨਾ ਸਾਡੀ ਬੋਲੀ ਵਿੱਚ ਐਸੇ ਪਦ ਹਨ ਕਿ ਉਹਨਾਂ ਦਾ ਵਰਣਨ ਹੀ ਹੋ ਸਕੇ। ਪਰ ਮਾਤ ਲੋਕ ਦੇ ਜੀਵਾਂ ਦੀ ਸਮਝ ਗੋਚਰਾ ਕਰਨੇ ਲਈ ਸਾਡੀ ਬੋਲੀ ਵਿੱਚ ਇਉਂ ਵਰਣਨ ਹੋ ਸਕਦਾ ਹੈ। ਇੱਕ ਅਤਿ ਸੁੰਦਰ ਤਖਤ ਜਗਮਗਾਉਂਦਾ ਵਿਛਿਆ ਹੋਇਆ ਹੈ, ਜਿਹਦੀ ਬਣਾਵਟ ਐਸੀ ਮਾਲੂਮ ਹੁੰਦੀ ਹੈ ਕਿ ਬਿਜਲੀ ਨਾਲੋਂ ਵਧੀਕ ਸੂਖਮ ਤੇ ਤੇਜ ਵਾਲੇ ਪਦਾਰਥਾਂ ਦਾ ਬਣਿਆ ਹੋਇਆ ਹੈ। ਇਹਦੇ ਉੱਤੇ ਇੱਕ ਜੋਤੀ ਸਰੂਪ ਬਿਰਾਜਮਾਨ ਹੈ, ਜਿਹਦੀ ਕੋਈ ਸੂਰਤ ਜਾਂ ਸ਼ਕਲ ਨਹੀਂ। ਬੈਠਾ ਤਖਤ ਪੁਰ ਹੈ, ਪਰ ਜਦ ਨੀਝ ਲਾ ਕੇ ਵੇਖੋ ਤਾਂ ਸਾਰੇ ਬ੍ਰਹਿਮੰਡਾਂ ਵਿੱਚ ਵਿਆਪਕ ਦਿਸਦਾ ਹੈ ਔਰ ਵਣਾਂ, ਤਿਰਵਣਾਂ, ਪਰਬਤਾਂ ਵਿੱਚ ਰਵਿਆ ਹੋਇਆ ਜਾਪਦਾ ਹੈ। ਸੂਖਮ ਐਸਾ ਕਿ ਕਰੜੇ ਤੋਂ ਕਰੜੇ ਪਦਾਰਥਾਂ ਵਿੱਚ ਵੀ ਗਤੀ ਰੱਖਦਾ ਹੈ। ਜੋਤੀ ਵਾਲਾ ਐਸਾ ਕਿ ਸਾਉਣ ਦੀਆਂ ਕਰੋੜਾਂ ਬਿਜਲੀਆਂ ਇਕੱਠੀਆਂ ਕੀਤੀਆਂ ਹੋਣ ਦਾ ਪ੍ਰਕਾਸ਼ ਉਹਦੇ ਸਾਹਮਣੇ ਗ੍ਰਹਿਣੇ ਹੋਏ ਚੰਦਰਮਾ ਨਾਲੋਂ ਵੀ ਮੈਲਾ ਭਾਸਦਾ ਹੈ। ਫਿਰ ਉਹ ਤੇਜ ਅਤਿ ਪਿਆਰਾ ਔਰ ਸੁਹਾਣਾ ਹੈ। ਅੱਖਾਂ ਨੂੰ ਠੰਡ, ਕਾਲਜੇ ਨੂੰ ਸ਼ੀਤਲਤਾ ਬਖਸ਼ਦਾ ਹੈ ਔਰ ਚੁੰਬਕ ਪੱਥਰ ਵਾਂਗੂ ਹਰ ਚੀਜ਼ ਨੂੰ ਆਪਣੇ ਵੱਲ ਖਿੱਚਦਾ ਹੈ। ਉਹਦੇ ਦਰਸ਼ਨ ਦਾ ਜੋ ਰਸ ਸੀ, ਸੋ ਕਥਨ ਤੋਂ ਬਾਹਰਾ ਸੀ। ਕਹੋ ਕਬੀਰ ਗੂੰਗੇ ਗੁੜ ਖਾਇਆ, ਪੂਛੇ ਤੇ ਕਿਆ ਕਹੀਏ। ਗਉੜੀ ਕਬੀਰ ਜੀ। ਇਸ ਤਖਤ ਦੇ ਅੱਗੇ ਚਾਰ ਚੁਫੇਰੇ ਚੰਦ ਦੇ ਹਾਲੇ ਵਾਂਗੂ ਅਤਿ ਮਨੋਹਰ ਘੇਰਾ ਪਾ ਕੇ ਅਣਗਿਣਤ ਜੋਤੀਮਈ ਰੂਪਾਂ ਵਾਲੇ ਬੈਠੇ ਸਨ। ਅਸੀਂ ਜੇਕਰ ਆਪਣੇ ਮਨ ਦਾ ਹਾਲ ਜੀਭ ਨਾਲ ਦੱਸਦੇ ਹਾਂ, ਫਿਰ ਵੀ ਦੂਜੇ ਦੀ ਸਮਝ ਘੱਟ ਆਉਂਦਾ ਹੈ, ਤਿਵੇਂ ਉਹਨਾਂ ਦਾ ਹਾਲ ਨਹੀਂ। ਉਹਨਾਂ ਦੇ ਭਾਵ ਚਿਹਰਿਆਂ ਪੁਰ ਪ੍ਰਗਟ ਸਨ ਔਰ ਉਹ ਕੇਵਲ ਪ੍ਰੇਮ ਤੇ ਆਨੰਦ ਦੇ ਪੁਸਤਕ ਲਿਖੇ ਹੋਏ ਭਾਸਦੇ ਹਨ। ਇਹਨਾਂ ਮਹਾਤਮਾ ਦੇ ਸਰੂਪ ਦਿਸਦੇ ਤਾਂ ਹਨ, ਪਰ ਐਸੇ ਕੁਝ ਤਰਲ ਰੂਪ ਸਨ ਜੋ ਹੱਥ ਨਾਲ ਛੋਹਿਆਂ ਸਥੂਲ ਚੀਜ਼ਾਂ ਵਾਂਗ ਨਹੀਂ ਸੀ ਜਾਪਦੇ ਔਰ ਨਾ ਕਿਸੇ ਤਰ੍ਹਾਂ ਭੌਤਿਕ ਜਾਪਦੇ ਸਨ।
ਜਿਸ ਵੇਲੇ ਅੰਦਰ ਅੱਪੜੇ ਤਾਂ ਉਸ ਵੇਲੇ ਇਹ ਸਾਰੇ ਪਿਆਰੇ ਬੜੀ ਪਿਆਰੀ ਔਰ ਦੈਵੀ ਸੁਰ ਨਾਲ ਮਾਨੋ ਇਹ ਰਸੀਲਾ ਸ਼ਬਦ ਗਾਉਂਦੇ ਰਹੇ ਸਨ। ਇਹ ਗਲੇ ਨਾਲ ਗਾਵਿਆ ਜਾਣ ਵਾਲਾ ਜਾਂ ਕੰਨਾਂ ਨਾਲ ਸੁਣਿਆ ਜਾਣ ਵਾਲਾ ਗੀਤ ਨਹੀਂ ਸੀ, ਪਰ ਕੋਈ ਅਜੀਬ ਰਸ ਰੂਪ ਨਜ਼ਾਰਾ ਸੀ। ਨਜ਼ਾਰਾ ਸੀ ਕਿ ਸੰਗੀਤ, ਕੀ ਕਿਹਾ ਜਾਏ। ਪ੍ਰਤਿਪਾਲ ਪ੍ਰਭ ਕਿਰਪਾਲ ਕਵਨ ਗੁਣ ਗਨੀ, ਅਨਿਕ ਰੰਗ ਬਹੁਤ ਰੰਗ ਸਰਬ ਕੋ ਧਨੀ। ਭੈਰੋ ਮਹੱਲਾ, ਅੰਗ 1153। ਜਦ ਇਹ ਸ਼ਬਦ ਸਮਾਪਤ ਹੋਇਆ ਤਦ ਗਹੁ ਕਰਕੇ ਕੀ ਡਿੱਠਾ ਕਿ ਉਸ ਤਖਤ ਦੇ ਅੱਗੇ ਇੱਕ ਹੋਰ ਪਿਆਰੀ ਸੂਰਤ ਨਿਰੰਕਾਰ ਰੰਗ ਵਿੱਚ ਰਤੀ ਹੋਈ ਬੈਠੀ ਹੈ। ਇਹਨਾਂ ਦਾ ਰੂਪ ਸਾਰੇ ਮਹਾਤਮਾ ਨਾਲੋਂ ਇਸ ਤਰ੍ਹਾਂ ਅਧਿਕ ਸੀ, ਜਿਸ ਤਰ੍ਹਾਂ ਸਜੇ ਹੋਏ ਜਾਂਝੀਆਂ ਵਿੱਚ ਲਾੜੇ ਦਾ ਰੂਪ ਸਭ ਤੋਂ ਅਧਿਕ ਹੁੰਦਾ ਹੈ ਔਰ ਅਨੋਖੀ ਝਲਕ ਦਿੰਦਾ ਹੈ। ਪ੍ਰੇਮ, ਸ਼ਰਧਾ ਭਾਵ, ਪਰਉਪਕਾਰ ਤੇ ਪੂਰਨ ਗਿਆਨ ਦੇ ਚਿੰਨ੍ਹ ਐਸੇ ਦੀਪਤ ਸਨ, ਪ੍ਰਕਾਸ਼ਮਾਨ ਸਨ, ਜਿਵੇਂ ਸੂਰਜ ਦੇ ਪ੍ਰਕਾਸ਼ ਵਿੱਚ ਗਰਮੀ, ਰੌਸ਼ਨੀ ਤੇ ਸ਼ਕਤੀ ਬਿਨਾਂ ਉਹਦੇ ਸਰੂਪ ਤੋਂ ਅੱਡ ਅੱਡ ਹੋਣ ਤੋਂ ਇੱਕ ਰੂਪ ਵਿੱਚ ਮੌਜੂਦ ਹੁੰਦੀ ਹੈ। ਤਖਤਪੁਰ ਬੈਠੇ ਅਗਾਧ ਸਰੂਪ ਔਰ ਇਸ ਪਰ ਉਪਕਾਰ ਮੂਰਤ ਸਨਮੁਖ ਬੈਠੇ ਦਿਵਿਆ ਮੂਰਤੀ ਵਾਲੇ ਦੇ ਵਿਚਕਾਰ ਇੱਕ ਐਸੀ ਪ੍ਰੇਮ ਦੀ ਡੋਰੀ ਚਮਕਦੀ ਦਿਸਦੀ ਏ ਕਿ ਜੋ ਤਖਤਪੁਰ ਬੈਠੇ ਪ੍ਰੇਮ ਦੇ ਸੋਮੇ ਦੀ ਬਖਸ਼ਿਸ਼ ਔਰ ਸਾਹਮਣੇ ਬੈਠੇ ਦੀ ਉਸ ਨਿਰਵਿਕਾਰ ਅਵਸਥਾ ਤੋਂ ਬਣੀ ਏ, ਜੋ ਪੂਰਨ ਹਉਮੈ ਦੇ ਅਭਾਵ ਵਾਲੀ ਹੁੰਦੀ ਏ ਔਰ ਭੈ ਸੰਯੁਕਤ ਪ੍ਰੇਮ ਤੇ ਭਾਉ ਸੰਯੁਕਤ ਗਿਆਨ ਦੇ ਰੰਗ ਵਾਲੀ ਹੁੰਦੀ ਏ। ਥੋੜ੍ਹੇ ਚਿਰ ਮਗਰੋਂ ਤਖਤਪੁਰ ਬੈਠੀ ਹੋਈ ਪਿਆਰੀ ਜੋਤੀਮਈ ਸੂਰਤ ਨੇ ਐਸਾ ਅਚਰਜ ਚਲਿਤ ਦਿਖਾਇਆ, ਜਿਹਦਾ ਅਨੁਵਾਦ ਸਾਡੀ ਸਮਝ ਵਾਸਤੇ ਇਉਂ ਹੋ ਸਕਦਾ ਹੈ ਕਿ ਸਾਹਮਣੇ ਬੈਠੀ ਸੂਰਤ ਨੂੰ ਪਰਮ ਪ੍ਰਸੰਨਤਾ ਨਾਲ ਕਹਿੰਦੇ ਹਨ, ਹੇ ਪਿਆਰੇ, ਨੌ ਜਾਮੇ ਧਾਰ ਕੇ ਔਰ ਅਨੇਕ ਕਸ਼ਟ ਸਹਾਰ ਕੇ ਜੋ ਉਪਕਾਰ ਤੈਂ ਦੁਖੀ ਸ੍ਰਿਸ਼ਟੀ ਪਰ ਕੀਤਾ ਹੈ, ਮੇਰੀ ਪ੍ਰਸੰਨਤਾ ਦਾ ਕਾਰਨ ਹੋਇਆ ਹੈ। ਤੈਂ ਮੇਰਾ ਸਿਮਰਨ ਦ੍ਰਿੜਾਇਆ ਔਰ ਆਪਾ ਨਿਵਾਰੀ ਰੱਖਿਆ ਹੈ, ਤੈਂ ਅਚਰਜ ਸੇਵਾ ਕੀਤੀ ਹੈ। ਇਹ ਸੰਕਲਪ ਐਸੀ ਅਦਭੁਤ ਖੁਸ਼ੀ ਦਾ ਅਸਰ ਪੈਦਾ ਕਰਨ ਵਾਲਾ ਸੀ ਕਿ ਮਾਨੋ ਸਾਰੀ ਸਭਾ ਖੁਸ਼ੀ ਔਰ ਉਪਮਾਨ ਨਾਲ ਜਲ ਨਾਲ ਭਰੇ ਹੋਏ ਸਮੁੰਦਰ ਵਿੱਚ ਹੋਰ ਜਲ ਪੈ ਕੇ ਨਾ ਉਛਲਣ ਵਾਂਗ ਉਮੰਗ ਵਿੱਚ ਰਤੀ ਗਈ। ਪਰ ਉਸ ਨਿਮਰਤਾ ਦੀ ਨਿੱਧ ਸਨਮੁਖ ਸਜੀ ਹੋਈ ਸੂਰਤ ਵਿੱਚੋਂ ਇੱਕ ਸੁਰੀਲੀ ਗੂੰਜ ਉੱਠੀ। ਮਹੱਲਾ ਪਹਿਲਾ। ਨ ਦੇਵ ਦਾਨਵਾ ਨਰਾ, ਨ ਸਿਰ ਸਾਧਿਕਾ ਧਰਾ, ਅਸਤ ਏਕ ਦਿਗਰ ਕੋਈ, ਏਕ ਤੂਈ ਏਕ ਤੂਈ। ਮਹੱਲਾ ਪਹਿਲਾ।
ਇਹ ਸਾਰੀ ਸਭਾ ਦੇ ਪਵਿੱਤਰ ਸਿਰ ਨਿਉ ਗਏ ਅਰ ਸਭ ਨੇ ਵੱਡੇ ਅਦਬ ਨਾਲ ਨਮਸਕਾਰ ਕੀਤੀ। ਕੁਝ ਪਲਾਂ ਮਗਰੋਂ ਉਹ ਪਿਆਰੇ ਭਗਤ, ਜੋ ਭਗਤੀ ਦੇ ਤਾਰਾ ਮੰਡਲ ਵਿੱਚ ਚੰਦ ਵਾਂਗੂ ਛਵੀ ਦੇ ਰਿਹਾ ਸੀ, ਤਖਤਪੁਰ ਬੈਠੇ ਸੂਰਜਵਤ ਚਮਕਦੇ ਪ੍ਰਤਿਪਾਲਕ ਦੇ ਸਾਹਮਣੇ ਇਸ ਤਰ੍ਹਾਂ ਖੜ੍ਹੇ ਦਿਸਿਆ, ਜਿੱਕਰ ਸਾਡੇ ਸੰਸਾਰੀ ਜੀਵਾਂ ਵਿੱਚ ਕੋਈ ਆਗਿਆਕਾਰੀ ਪੁੱਤਰ ਪਿਆਰੇ ਪਿਤਾ ਦੇ ਸਾਹਮਣੇ ਹੱਥ ਜੋੜ ਕੇ, ਸਿਰ ਝੁਕਾ ਕੇ ਪਿਤਾ ਦੀ ਥਾਪੀ ਲੈਣ ਲਈ ਖੜ੍ਹਾ ਹੋ ਜਾਂਦਾ ਹੈ। ਇਸ ਪ੍ਰਕਾਰ ਦੀ ਦਸ਼ਾ ਵਿੱਚ ਹੋ ਕੇ ਸ਼੍ਰੋਮਣੀ ਮਹਾਨ ਆਤਮਾ ਨੇ ਪ੍ਰੇਮਮਈ ਨਿਮਰਤਾ ਨਾਲ ਇਸ ਭਾਵ ਦੀ ਪਵਿੱਤਰ ਬੇਨਤੀ ਕੀਤੀ। ਕਿਆ ਗੁਣ ਤੇਰੇ ਸਾਰ ਸਮਾਲੀ, ਮੋਹਿ ਨਿਰਗੁਣ ਕੇ ਦਾਤਾ ਰੇ। ਬੈ ਖਰੀਦ ਕਿਆ ਕਰੇ ਚਤੁਰਾਈ, ਇਹ ਜੀਉ ਪਿੰਡ ਸਭ ਥਾਰੇ। ਸੂਹੀ ਮਹੱਲਾ ਪੰਜਵਾਂ, ਅੰਗ 738। ਪਰ ਇਸ ਬੇਨਤੀ ਨੂੰ ਸ਼੍ਰੀਮਾਨ ਤੇਜ ਸਰੂਪ ਜੀ ਨੇ ਸਮਾਪਤ ਹੋਣ ਤੋਂ ਪਹਿਲਾਂ ਹੀ ਆਪਣੇ ਪਵਿੱਤਰ ਸ਼ਬਦ ਨਾਲ, ਜਿਸ ਤੋਂ ਸੰਸਾਰ ਰਚਿਆ ਏ, ਇਹ ਵਰ ਦਿੱਤਾ। ਮੈਂ ਆਪਣਾ ਸੁਤ ਤੋਹਿ ਨਿਵਾਜਾ, ਪੰਥ ਪ੍ਰਚੂਰ ਕਰਬੇ ਕਹੁ ਸਾਜਾ। ਜਾਹੇ ਤਹਾਂ ਤੈ ਧਰਮ ਚਲਾਏ, ਕੁਬੁੱਧ ਕਰਨ ਤੇ ਲੋਕ ਹਟਾਏ। ਬਚਿੱਤਰ ਨਾਟਕ। ਇਹ ਨਿਯਮ, ਇਹ ਵਰ, ਇਹ ਵਡਿਆਈ, ਇਹ ਅਕਾਲ ਪੁਰਖ ਪ੍ਰਭੂ ਦੀ ਅਦੁੱਤੀ ਕਿਰਪਾਲਤਾ ਕੁਝ ਐਸੀ ਅਕਹਿ ਤੇ ਅਚਰਜਤਾ ਦੇ ਅਸਰ ਨਾਲ ਭਰੀ ਹੋਈ ਸੀ ਕਿ ਜਿਹਦਾ ਸਮਝਣਾ ਜੀਵ ਮਾਤਰ ਲਈ ਅਤਿ ਕਠਨ ਹੈ। ਉਸ ਤੇਜਸਵੀ ਤਖਤਪੁਰ ਬਿਰਾਜਮਾਨ ਤੇਜ ਦੇ ਪ੍ਰਤਾਪ ਦੇ ਪੁੰਜ ਪਿਤਾ ਨਾਲੋਂ ਵਧੀਕ ਕਿਰਪਾਲ ਸਰੂਪ ਦਾ ਪ੍ਰਕਾਸ਼ ਪ੍ਰੇਮ ਦੀ ਲਹਿਰ ਨਾਲ ਝੁਮਝੁਮਾਉਂਦਾ ਆਪਣੇ ਸਾਹਮਣੇ ਬੈਠੇ ਤੇ ਨਿਵਾਜੇ ਹੋਏ ਪਿਆਰੇ ਭਗਤ ਤੱਕ ਐਕੁਰ ਪਸਰਿਆ ਕਿ ਦੋਹਾਂ ਦਾ ਰੂਪ ਏਕਤਾ ਦੇ ਰੰਗ ਵਿੱਚ ਰੰਗਿਆ ਗਿਆ। ਨਜ਼ਰ ਕੀ, ਡਾਢੀ ਡੂੰਘੀ ਸਾਹ ਵੱਟ ਕੇ ਲਾਈ ਹੋਈ ਨੀਝ ਵੀ ਫਰਕ ਕਰਨੋਂ ਆਤਰ ਹੋ ਗਈ। ਮਾਨੋ ਦਵੈਤ ਏਕ ਰੂਪ ਹੋ ਗਇਓ। ਇਸ ਮੇਲ ਦਾ ਸਰੂਪ ਸਮਝਣਾ ਤਾਂ ਕਠਨ ਹੈ, ਪਰ ਆਨੰਦ ਦੀ ਸਮਝ ਲਈ ਇਹ ਸ਼ਬਦ ਦਾ ਭਾਵ ਸਹਾਇਤਾ ਕਰਦਾ ਹੈ। ਜਲ ਦੁੱਧ ਨਿਆਈ ਰੀਤ ਅਬ, ਦੂਧ ਆਂਚ ਨਹੀਂ ਮਨ ਐਸੀ ਪ੍ਰੀਤ ਹਰੇ। ਅਬ ਉਰਝਿਓ ਅਲ ਕਮਲੇਹ, ਬਾਸਨ ਮੈਂ ਮਗਨ ਇਕ ਖਿਨ ਵੀ ਨਾਹੀ ਟਰੇ। ਆਸਾ ਮਹੱਲਾ ਪੰਜਵਾਂ ਛੰਤ, ਅੰਗ 454। ਇਸ ਅਚਰਜ ਪ੍ਰਾਪਤੀ ਜਾਂ ਮੇਲ ਅਥਵਾ ਆਤਮ ਰਸ ਜਾਂ ਬ੍ਰਹਮਾਨੰਦ ਦੀ ਅਦਭੁਤ ਦਸ਼ਾ ਵਿੱਚ ਜੋ ਮਾਈ ਰੀ ਭੇਖ ਰਹੀ ਬਿਸਮਾਦ, ਅਨਹਦ ਧੁਨੀ ਮੇਰਾ ਮਨ ਮੋਹਿਓ, ਅਚਰਜ ਤਾਂ ਕੇ ਸੁਆਦ ਵਾਲੇ ਭਾਵ ਨੂੰ ਦੱਸਦੀ ਏ। ਉਸ ਅਨੰਨ ਅਦੁੱਤੇ ਕਿਰਪਾ ਪਾਤਰ ਦੇ ਪਵਿੱਤਰ ਤੇ ਦੈਵੀ ਮੁਖਾਰਬਿੰਦ ਨੇ ਫਿਰ ਵੀ ਬੇਨਤੀ ਹੀ ਕੀਤੀ, ਜਿਸ ਤੋਂ ਕਿ ਇਸ ਮੇਲ ਦੇ ਸਿੱਟੇ ਦਾ ਕੁਝ ਕੁ ਪਤਾ ਲੱਗਾ ਕਿ ਏਕਤਾ ਤਾਂ ਸੀ, ਪਰ ਕੁਝ ਡਾਢੀ ਅਚਰਜ ਜਿਹੀ ਸੀ। ਉਹ ਬੇਨਤੀ ਜੋ ਮਹਾਂਪੁਰਖ ਨੇ ਕੀਤੀ ਸੀ ਕਿ ਪੰਥ ਚਲੇ ਤਬ ਜਗਤ ਮੇਂ ਜਬ ਤੁਮ ਕਰੋ ਸਹਾਇ, ਹੁਣ ਫੇਰ ਇੱਕ ਵਾਰੀ ਉਸ ਜਗਤਾਧਾਰ ਪ੍ਰੇਮ ਪੁੰਜ ਦੀ ਜੋਤੀ ਵਿੱਚੋਂ ਇੱਕ ਹੋਰ ਵਰਦਾਨ ਦਾ ਭਾਵ ਪ੍ਰਗਟਿਆ, ਜੋ ਇਸ ਤਰ੍ਹਾਂ ਸਫੁਟ ਹੈ। ਗਾਛੋ ਪੁੱਤਰੀ ਰਾਜਕੁਆਰੇ, ਨਾਮ ਭਣੇ ਸਚਦੋਤ ਸਵਾਰੇ। ਬਸੰਤ ਮਹੱਲਾ ਪਹਿਲਾ, ਅੰਗ 1187। ਜਦ ਇਹ ਵਰ ਪ੍ਰਾਪਤ ਹੋਇਆ, ਤਦ ਸਾਰੀ ਸੰਤ ਮੰਡਲੀ ਨੇ ਹੱਥ ਜੋੜ ਕੇ ਪ੍ਰਾਰਥਨਾ ਸੰਯੁਕਤ ਇਸ ਭਾਵ ਦੀ ਆਸ਼ੀਰਵਾਦ ਮਾਨੋ ਗਾਇਨੀ ਕੀਤੀ। ਮਨ ਕਰਹਲਾ ਮੇਰੇ ਸਾਜਨਾ, ਹਰ ਖਰਚ ਲਿਆ ਪਤ ਪਾਏ, ਹਰ ਦਰਗਹਿ ਪਹਿਨਾਇਆ, ਹਰ ਆਪ ਲਿਆ ਗਲ ਲਾਏ। ਗਉੜੀ ਮਹੱਲਾ ਚੌਥਾ, ਅੰਗ 234। ਹੁਣ ਉਹ ਵੇਲਾ ਆਇਆ ਜਿਸ ਨੂੰ ਸੰਸਾਰੀ ਵਿਛੋੜਾ ਆਖਦੇ ਹਨ। ਪਰ ਹੁਣ ਉਹ ਵੇਲਾ ਆਇਆ ਜਿਸ ਨੂੰ ਸੰਸਾਰੀ ਵਿਛੋੜਾ ਆਖਦੇ ਹਨ। ਪਰ ਸੰਸਾਰੀਆਂ ਦੇ ਵਿਛੋੜੇ ਵਿੱਚ ਤਾਂ ਮੇਲ ਦਾ ਨਾਂ ਹੀ ਨਹੀਂ ਰਹਿੰਦਾ। ਪਰ ਇਹ ਵਿਛੋੜਾ ਕੁਝ ਦੈਵੀ ਢੰਗ ਦਾ ਹੈ ਸੀ। ਇਸ ਵਿਛੋੜੇ ਦੇ ਹੋ ਕੇ ਵੀ ਮੇਲ ਵਿੱਚ ਫਰਕ ਨਹੀਂ ਪੈਂਦਾ, ਸੁਰਤ ਦੂਰ ਨਹੀਂ ਹੁੰਦੀ। ਪ੍ਰਕਿਰਤੀ ਦੇ ਬਣੇ ਹੋਏ ਸਰੀਰ ਦਾ ਮਾਨੋ ਇੱਕ ਗਲਾਫ ਜਿਹਾ ਉਸ ਅਭੌਤਿਕ ਰੂਪ ਦੇ ਉੱਤੇ ਚੜ੍ਹ ਜਾਂਦਾ ਹੈ, ਪਰ ਉਹ ਮੇਲ ਵਿੱਚ ਫਰਕ ਨਹੀਂ ਪਾਉਂਦਾ। ਜੇਕਰ ਕਿਸੇ ਜਗਦੇ ਦੀਵੇ ਦੇ ਦੁਆਲੇ ਸ਼ੀਸ਼ੇ ਦਾ ਗਲਾਫ ਰੱਖ ਦਈਏ, ਜਿਹੜਾ ਉਹਦੇ ਚਾਨਣੇ ਨੂੰ ਕਿਸੇ ਪ੍ਰਕਾਰ ਰੋਕਦਾ ਨਹੀਂ, ਹਾਂ, ਪਰ ਇੱਕ ਪਰਦਾ ਜਿਹਾ ਜ਼ਰੂਰ ਲਾਟ ਦੇ ਦੁਆਲੇ ਹੋ ਜਾਂਦਾ ਹੈ। ਭਾਵੇਂ ਇਹ ਪਰਦਾ ਸਾਡੀ ਸਮਝ ਵਿੱਚ ਤਾਂ ਨਾਮ ਮਾਤਰ ਹੀ ਹੈ, ਪਰ ਜਿਨ੍ਹਾਂ ਪ੍ਰੇਮੀਆਂ ਨੂੰ ਇਸ ਵਿਛੋੜੇ ਦਾ ਸੱਲ ਸਹਿਣਾ ਪੈਂਦਾ ਹੈ, ਉਹੀ ਇਹਦੀ ਪੀੜ ਨੂੰ ਠੀਕ ਸਮਝਦੇ ਹਨ। ਅਚਰਜ ਦੀ ਗੱਲ ਇਹ ਹੈ ਕਿ ਨਾ ਤਾਂ ਮੇਲ ਵਿੱਚ ਫਰਕ ਆਉਣਾ, ਨਾ ਸਰੂਪ ਭੁੱਲਣਾ, ਨਾ ਪਿਆਰ ਘਟਣਾ, ਨਾ ਵਿੱਥ ਪੈਣੀ, ਫਿਰ ਵਿਛੋੜਾ? ਪਰ ਇਹਦੀ ਯਥਾਰਥ ਸਮਝ ਉਖੇਰੀ ਏ। ਇਸ ਬਿਰਹੇ ਦੀ ਪੀੜਾ ਨੂੰ ਉਸ ਸੱਚੇ ਪ੍ਰੇਮ ਪੁਤਲੇ ਮਹਾਂਪੁਰਖ ਨੇ ਆਪ ਹੀ ਇਸ ਪ੍ਰਕਾਰ ਵਰਣਨ ਕੀਤਾ ਹੈ। ਤਿਨ ਪ੍ਰਭ ਜਬ ਆਇਸ ਮੋਹਿ ਦੀਆ, ਤਬ ਹਮ ਜਨਮ ਕਲੂ ਮਹਿ ਲੀਆ। ਚਿੱਤ ਨਾ ਭਇਓ ਹਮਰੋ ਆਵਨ ਕੈ, ਚੁਭੀ ਰਹੀ ਸੂਰਤ ਪ੍ਰਭ ਚਰਨਨ ਮੈਂ। ਜਿਉ ਤਿਉ ਪ੍ਰਭ ਹਮਕੋ ਸਮਝਾਇਓ, ਇਮ ਕਹਿ ਕੇ ਇਹ ਲੋਕ ਪਠਾਇਓ। ਕਿ ਪਿਆਰੇ ਪਿਤਾ ਦੇ ਨਿਵਾਜੇ ਹੋਏ, ਹਉਮੈ ਦਾ ਪੂਰਨ ਅਭਾਵ ਕਰ ਚੁੱਕੇ ਹੋਏ, ਪਰ ਉਪਕਾਰ ਦੇ ਅਵਤਾਰ ਸ੍ਰੀ ਦਿਵ ਸਰੂਪ ਮਹਾਤਮਾ ਆਗਿਆ ਅਨੁਸਾਰ ਆਨੰਦ ਰੂਪੀ ਮਹਿਲ ਵਿੱਚੋਂ ਨਗਰੀ ਵਿੱਚ ਆਏ। ਸਾਰੀ ਸੰਤ ਮੰਡਲੀ ਅਦਬ ਵਾਸਤੇ ਨਾਲ ਆਈ। ਕੀ ਦੇਖਦੇ ਹਾਂ ਕਿ ਇੱਕ ਅਤਿ ਮਨੋਹਰ ਪੁਸ਼ਪ ਵਿਮਾਨ ਪਿਆ ਹੈ, ਜਿਹਦਾ ਨਾਮ ਹੁਕਮ ਕਰਕੇ ਸੱਦਦੇ ਹਨ। ਇਸ ਵਿੱਚ ਇਹ ਸ਼ਕਤੀ ਹੈ ਕਿ ਆਤਮਿਕ ਸਰੀਰਾਂ ਨੂੰ ਵਿੱਚ ਬਿਠਾ ਕੇ ਬਿਨਾਂ ਕੁਝ ਵਕਤ ਖਰਚ ਕੀਤੇ ਦੇ ਫੁਰਨੇ ਹੁੰਦੇ ਸਾਰ ਹੀ ਫੁਰੀ ਹੋਈ ਜਗ੍ਹਾ ਤੇ ਪਹੁੰਚਾ ਦਿੰਦੇ ਹਨ। ਇਹਦੀ ਰਚਨਾ ਵੀ ਅਭੌਤਿਕ ਹੈ। ਇਹਦੇ ਚੁੱਕਣ ਵਾਲੇ ਚਾਰ ਦੇਵਤੇ ਪ੍ਰਕਾਸ਼ ਰੂਪ ਹਨ, ਜਿਨ੍ਹਾਂ ਨੂੰ ਸਬਰ, ਸ਼ੁਕਰ, ਭਾਣਾ ਤੇ ਰਜ਼ਾ ਕਰਕੇ ਸੱਦਦੇ ਹਨ।
ਜਾਂ ਉਹ ਦੈਵੀ ਮਹਾਤਮਾ ਜੋ ਪਿਤਾ ਦੇ ਹੁਕਮ ਪਾ ਕੇ ਜਗਤ ਦੇ ਦੁੱਖ ਦੂਰ ਕਰਨ ਨਮਿਤ ਐਸੇ ਸੁੱਖ ਸਥਾਨਾਂ ਤੋਂ ਦੁੱਖਾਂ ਸੁੱਖਾਂ ਦੇ ਭਾਗੀ ਹੋਣ ਲਈ ਉਸ ਪੁਸ਼ਪ ਵਿਮਾਨ ਵਿੱਚ ਬਿਰਾਜਿਆ। ਪਰ ਸਾਰੇ ਮਹਾਤਮਾ ਨੇ ਜੋ ਸੰਸਾਰ ਦੇ ਆਰੰਭ ਤੋਂ ਅੱਜ ਤੱਕ ਹੋਏ ਸਨ, ਔਰ ਸਾਰੇ ਸੰਤਾਂ, ਸਾਧਾਂ, ਫਕੀਰਾਂ ਨੇ ਜੋ ਉਸ ਅਭੌਤਿਕ ਅਰ ਨਿਰੰਕਾਰ ਸ਼ਹਿਰ ਦੇ ਵਾਸੀ ਸਨ, ਬੜੇ ਪ੍ਰੇਮ ਨਾਲ ਸਿਰ ਨਿਵਾਇਆ। ਹੁਣ ਉਹ ਪੁਸ਼ਪ ਵਿਮਾਨ ਹੇਠਾਂ ਤੁਰਿਆ। ਕਰੋੜਾਂ ਦੇਵਤੇ, ਸੰਤ, ਮਹਾਤਮਾ, ਪੂਰਨ ਪੁਰਖ ਕਤਾਰਾਂ ਬੰਨ੍ਹੀ ਖਲੋਤੇ ਵੇਖਦੇ ਸਨ। ਸਭ ਦੇ ਹਿਰਦੇ ਸ਼ਰਧਾ ਤੇ ਅਦਬ ਨਾਲ ਭਰੇ ਹੋਏ ਸਨ। ਚਾਰ ਚੁਫੇਰਿਓਂ ਨਮਸਕਾਰਾਂ ਹੋ ਰਹੀਆਂ ਸਨ ਅਰ ਜੈ ਜੈ ਦੇ ਸ਼ਬਦ ਤੇ ਪੁਸ਼ਪਾਂ ਦੀ ਵਰਖਾ ਹੋ ਰਹੀ ਸੀ। ਜੈ ਦੇਵ ਸ਼ਬਦ ਪੁਕਾਰਹੀ, ਸਭ ਫੂਲ ਫੂਲਨ ਡਾਰਹੀ। ਜਦ ਇਹ ਵਿਮਾਨ ਉਸ ਸ਼ਹਿਰ ਥੀਂ ਚਲਾ ਗਿਆ, ਤਦ ਦੇਵ ਸ੍ਰਿਸ਼ਟੀ ਦੇ ਲੋਕ ਆਪੋ ਵਿੱਚ ਗੱਲਾਂ ਕਰ ਰਹੇ ਸਨ ਕਿ ਅੱਜ ਕੈਸਾ ਅਚਰਜ ਸਮਾਂ ਬੱਝਾ ਹੈ। ਵੇਖੋ, ਦੁਨੀਆ ਵਿੱਚ ਜਾ ਕੇ ਕੋਈ ਮਹਾਤਮਾ ਅਹੰਤਾ ਆਦਿ ਗੱਲਾਂ ਤੋਂ ਬਚ ਕੇ ਨਹੀਂ ਆਇਆ। ਜੋ ਜੋ ਗਿਆ, ਸੋ ਪ੍ਰਕਿਰਤੀ ਦੇ ਸਰੀਰ ਹੋਣ ਕਰਕੇ ਜਾਂ ਤਾਂ ਕਰਤਾਰ ਨੂੰ ਵਿਸਾਰ ਕੇ ਆਪਣਾ ਆਪ ਪੁਜਾਉਣ ਲੱਗ ਪਿਆ, ਜਾਂ ਰੱਬ ਦੇ ਨਾਮ ਨਾਲ ਆਪਣਾ ਆਪ ਜਪਾਇਆ ਤੇ ਕਈਆਂ ਨੇ ਕੇਵਲ ਆਪ ਨੂੰ ਹੀ ਪੁਜਾਇਆ। ਪਰ ਇਹ ਸਰੂਪ ਅਤਿ ਹੀ ਪਵਿੱਤਰ ਔਰ ਦ੍ਰਿੜ ਵਿਸ਼ਵਾਸੀ ਨਿਕਲਿਆ ਹੈ ਕਿ ਜਿਸਨੇ ਸਾਈਂ ਨਾਲ ਅਭੇਦ ਹੁੰਦਿਆਂ ਹੋਇਆਂ ਨੌ ਜਾਮੇ ਧਾਰ ਕੇ 200 ਵਰ੍ਹੇ ਸੰਸਾਰ ਦੇ ਤਿਲਕਾ ਦੇਣ ਵਾਲੇ ਮੈਦਾਨ ਵਿੱਚ ਧਰਮ ਦੀ ਧਵਜਾ ਝੁਲਾਈ ਔਰ ਹਰ ਵੇਲੇ ਆਪਣੇ ਆਪ ਦਾ ਅਭਾਵ ਤੇ ਕਰਤਾਰ ਦੀ ਪੂਜਾ ਦੇ ਦ੍ਰਿੜਾਵਣ ਦਾ ਨਿਯਮ ਫੈਲਾਇਆ। ਜਿਤਨੀ ਸੋਭਾ ਕਰਤਾਰ ਦੇ ਹਜ਼ੂਰ ਇਹਨਾਂ ਨੂੰ ਹੋਵੇ, ਥੋੜ੍ਹੀ ਏ। ਪੁੱਤਰ ਹੋਣ ਦੀ ਵਡਿਆਈ, ਜਿਹਦਾ ਤਤਪਰਯ ਐਸੀ ਸਮੀਪਤਾ ਏ ਕਿ ਜਿਸ ਵਿੱਚ ਵਿੱਥ ਨਾ ਹੋਵੇ, ਸਭ ਤੋਂ ਸ੍ਰੇਸ਼ਟ ਹੈ ਇਹ ਜੋ ਇਹਨਾਂ ਦੇ ਸਰੂਪ ਵਿੱਚ ਘਟੀ ਏ। ਇਹ 10ਵਾਂ ਜਾਮਾ ਅਤਿ ਕਸ਼ਟਾਂ ਦਾ ਸਾਹਮਣਾ ਕਰਨਾ ਜਾ ਰਿਹਾ ਹੈ। ਸਭ ਪ੍ਰਕਾਰ ਦੇ ਸਰੀਰਕ ਔਖ ਇਸ ਜਾਮੇ ਦੇ ਸਾਹਮਣੇ ਬਲ ਧਾਰ ਕੇ ਆਉਣਗੇ ਅਰ ਕਰੜੇ ਹੋ ਕੇ ਅੜਨਗੇ, ਪਰ ਛੇਕੜ ਟੁੱਟ ਜਾਣਗੇ। ਅਰ ਸੰਸਾਰ ਵਿੱਚ ਨੌ ਜਾਮਿਆਂ ਵਿਖੇ ਹੋ ਕੇ ਤਿਆਰ ਕੀਤੇ ਹੋਏ ਬਗੀਚੇ ਦੀ ਰੱਖਿਆ ਕਰਕੇ ਉਸ ਨੂੰ ਅਟਲਤਾ ਦਾ ਦਾਨ ਬਖਸ਼ਦੇ ਹੋਏ ਅਡੋਲ ਰਹਿਣਗੇ। ਇਸ ਵੇਲੇ ਬਹੁਤ ਸਾਰੇ ਮਹਾਤਮਾ ਜੋ ਪਹਿਲੇ ਨੌਵਾਂ ਜਾਮਿਆਂ ਦੇ ਨਾਲ ਸੰਸਾਰ ਵਿੱਚ ਵੇਲੇ ਸਵੇਲੇ ਜਾਂਦੇ ਤੇ ਸੇਵਾ ਕਰਦੇ ਰਹੇ ਸਨ, ਹੁਣ ਵੀ ਪੁਸ਼ਪ ਵਿਮਾਨ ਦੇ ਨਾਲ ਨਾਲ ਗਏ। ਕਈ ਅੱਗੇ ਜਾ ਚੁੱਕੇ ਸਨ ਔਰ ਕਈ ਪਿੱਛੋਂ ਵੀ ਗਏ, ਜਿਨ੍ਹਾਂ ਨੇ ਇਸ ਸੰਸਾਰ ਵਿੱਚ ਉਹਨਾਂ ਦੀ ਸੇਵਾ ਵਿਖੇ ਉਪਕਾਰ ਨਮਿਤ ਕਸ਼ਟ ਸਹਾਰਨੇ ਹਨ। ਇਹ ਪੁਸ਼ਪ ਵਿਮਾਨ ਮਾਤਲੋਕ ਵਿੱਚ ਪਹੁੰਚ ਕੇ ਹੇਮਕੁੰਟ ਪਰਬਤ ਦੇ ਸਪਤ ਸ੍ਰਿੰਗ ਵਾਲੇ ਟਿਕਾਣੇ ਤੇ ਗਿਆ। ਉੱਥੋਂ ਦੇ ਮਹਾਤਮਾ ਲੋਕ ਬੜੇ ਅਦਬ ਤੇ ਪਿਆਰ ਨਾਲ ਡੰਡੌਤ ਕਰਕੇ ਤੇ ਨਾਲ ਹੋ ਤੁਰੇ। ਫਿਰ ਪੁਸ਼ਪ ਵਿਮਾਨ ਹਿੰਦੁਸਤਾਨ ਦੇਸ਼ ਦੇ ਪਟਨੇ ਨਾਮੇ ਸ਼ਹਿਰ ਵਿੱਚ ਪਹੁੰਚ ਗਿਆ। ਇੱਥੋਂ ਇੱਕ ਸੁੰਦਰ ਮੰਦਰ ਵਿੱਚ ਸ਼੍ਰੀ ਮਾਤਾ ਗੁਜਰੀ ਜੀ ਨਾਮ ਕਰਕੇ ਇੱਕ ਮਹਾਨ ਪਵਿੱਤਰ ਸਾਈਂ ਵਿੱਚ ਜੁੜੇ ਮਨ ਵਾਲੀ ਮਾਤਾ ਜੀ ਬਿਰਾਜਮਾਨ ਸੇ।
ਆਪ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸੁਪਤਨੀ ਜੀ ਸਨ। ਸ੍ਰੀ ਗੁਰੂ ਜੀ ਤਾਂ ਅਸਾਮ ਦੇਸ਼ ਨੂੰ ਗਏ ਸਨ ਤੇ ਇਹਨਾਂ ਪਵਿੱਤਰ ਆਤਮਾ ਜੀ ਨੂੰ ਇਸ ਸ਼ਹਿਰ ਵਿੱਚ ਦੇਵੀ ਮਹਾਤਮਾ ਦੇ ਆਗਮਨ ਲਈ ਛੱਡ ਗਏ ਸਨ। ਜਦ ਕਿ ਪੁਸ਼ਪ ਵਿਮਾਨ ਇਸ ਮਹਿਲ ਪਹੁੰਚਿਆ, ਤਦੋਂ ਸੰਸਾਰ ਵਿੱਚ ਆਉਣ ਤੇ ਇਹਨਾਂ ਦੇ ਤੇਜ ਦਾ ਝਲਕਾ ਸਾਰੇ ਪਹੁੰਚ ਵਾਲੇ ਸੰਤ ਮਹਾਤਮਾ ਨੂੰ ਐਸਾ ਪਿਆ ਕਿ ਉਸ ਵੇਲੇ ਦੈਵੀ ਸ਼ਕਤੀਆਂ ਨਾਲ ਆਪਣੇ ਆਪਣੇ ਆਤਮਿਕ ਸਰੂਪਾਂ ਵਿੱਚ ਉੱਥੇ ਪਹੁੰਚੇ ਤੇ ਸਭ ਨੇ ਚਰਨਾਂ ਪੁਰ ਮੱਥਾ ਟੇਕ ਕੇ ਇਹ ਸਤੁਤੀ ਗਾਈ। ਜਨਮ ਮਰਨ ਦੁਹੂੰ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਜੀਅ ਦਾਨ ਦੇ ਭਗਤੀ ਲਾਇਨ, ਹਰਿ ਸਿਉ ਲੈਣ ਮਿਲਾਏ। ਸੂਹੀ ਮਹੱਲਾ ਪੰਜਵਾਂ, ਅੰਗ 749। ਪ੍ਰਗਟੇ ਗੋਪਾਲ ਗੋਬਿੰਦ ਲਾਲਨ, ਕਵਨ ਰਸਨਾ ਗੁਣ ਭਨਾ। ਬਿਹਾਗੜਾ ਮਹੱਲਾ ਪੰਜਵਾਂ, ਅੰਗ 543। ਇਸ ਪ੍ਰਕਾਰ ਮਨੋਹਰ ਸੁਰ ਵਿੱਚ ਸ਼ਬਦ ਗਾਉਂਦਿਆਂ ਕੇ ਪ੍ਰਸ਼ਨ ਕਰਨ ਲੱਗੇ ਕਿ ਆਪ ਦੇ ਸੰਸਾਰ ਵਿੱਚ ਆਉਣ ਦਾ ਕੀ ਕਾਰਨ ਹੋਇਆ? ਆਪ ਦੇ ਤੇਜ ਨੂੰ ਧਰਤੀ ਝੱਲ ਨਹੀਂ ਸਕੀ। ਅਚੰਭਾ ਏ ਕਿ ਐਡਾ ਭਾਰੀ ਅਵਤਾਰ ਕਿਸ ਨਿਮਿਤ ਪ੍ਰਗਟਿਆ ਏ? ਦਾਸ ਚਰਨ ਧੂੜ ਪ੍ਰਾਪਤ ਕਰਨ ਲਈ ਹਾਜ਼ਰ ਹੋਏ ਹਨ। ਤਦ ਸ੍ਰੀ ਦੁਸ਼ਟ ਦਮਨ ਮਹਾਤਮਾ ਜੀ ਨੇ ਜੋ ਉੱਤਰ ਦਿੱਤਾ, ਉਹ ਇਉਂ ਆਪਣਾ ਅਰਥ ਭਾਵ ਦੱਸਦਾ ਹੈ। ਚੌਪਈ। ਇਹ ਕਾਰਨ ਪ੍ਰਭ ਮੋਹਿ ਪਠਾਇਓ, ਤਬ ਮੈਂ ਜਗਤ ਜਨਮ ਧਰਿ ਆਇਓ। ਜਿਮ ਤਿਨ ਕਹੀ ਤਿਮੇ ਤਿਮ ਕਹੀਓ, ਔਰ ਕਿਸੂ ਤੇ ਬੈਰ ਨ ਗਹੀਓ। ਦੋਹਰਾ। ਜੋ ਨਿਜ ਪ੍ਰਭ ਮੋ ਸੋ ਕਹਾ, ਸੋ ਕਹੀਹੋ ਜਗ ਮਾਹੇ। ਜੋ ਤੈ ਪ੍ਰਭ ਕੋ ਧਿਆਏ ਹੈ, ਅੰਤ ਸੁਰਗ ਕੋ ਜਾਹੇ। ਇਹ ਉੱਤਰ ਸੁਣ ਕੇ ਸਭ ਨੇ ਨਮਸਕਾਰ ਕੀਤੀ ਅਰ ਕਿਹਾ, ਧੰਨ ਹੋ ਆਪ, ਧੰਨ। ਅਰ ਡੰਡੌਤ ਕਰਕੇ ਸਭ ਆਪਣੇ ਆਤਮ ਸਰੂਪਾਂ ਵਿੱਚ ਮਾਨੋ ਵਿਦਾ ਹੋ ਗਏ। ਪਲ ਕੁ ਮਗਰੋਂ ਸਾਰੇ ਮੰਦਰ ਵਿੱਚ ਇਹ ਮੰਗਲ ਸਮਾਚਾਰ ਪ੍ਰਗਟ ਪਿਆ ਕਿ ਇੱਕ ਅਚਰਜ ਬਾਲਕ ਗੁਰੂ ਸਾਹਿਬਾਂ ਦੇ ਗ੍ਰਹਿ ਜਨਮਿਆ ਏ ਅਰ ਅਚੰਭੇ ਵਾਲੇ ਕੌਤਕ ਹੋਏ ਹਨ। ਪਹਿਲੇ ਤਾਂ ਐਸੇ ਪ੍ਰਕਾਸ਼ ਹੋਇਆ ਕਿ ਮਾਨੋ ਹਜ਼ਾਰਾਂ ਬਿਜਲੀਆਂ ਲਿਸ਼ਕਦੀਆਂ ਹਨ। ਫੇਰ ਸੁਰੀਲੀਆਂ ਤੇ ਦੈਵੀ ਸੁਰਾਂ ਵਿੱਚੋਂ ਸ਼ਬਦ ਸੁਣੇ ਗਏ ਅਰ ਜੈ ਜੈ ਸ਼ਬਦ ਹੋਇਆ। ਫੇਰ ਗੱਲਾਂ ਦੀ ਤੇ ਪ੍ਰਸੰਨਤਾ ਦੇ ਹਾਸੇ ਦੀ ਆਵਾਜ਼ ਆਈ, ਪਰ ਸਮਝ ਕੁਝ ਨਹੀਂ ਪਿਆ। ਬਾਲਕ ਦਾ ਰੂਪ ਚੰਦ ਨੂੰ ਮਾਤ ਕਰਦਾ ਏ, ਰੋਇਆ ਤੱਕ ਨਹੀਂ, ਹਸੂ ਹਸੂ ਪਿਆ ਕਰਦਾ ਏ। ਮਾਤਾ ਵੀ ਬੜੀ ਪ੍ਰਸੰਨ ਏ, ਸਗੋਂ ਉਹਨਾਂ ਨੂੰ ਤਾਂ ਕਈ ਦਿਵ ਦਰਸ਼ਨ ਵੀ ਹੋਏ ਹਨ, ਜਿਨ੍ਹਾਂ ਦਾ ਵੇਰਵਾ ਉਹ ਦੱਸ ਨਹੀਂ ਸਕਦੇ। ਇਸ ਪ੍ਰਕਾਰ ਦੇ ਮੰਗਲਾਚਾਰ ਦੀ ਖਬਰ ਸਾਰੇ ਧੁੰਮ ਗਈ। ਹੁਣ ਅਸਾਂ ਵੀ ਘਰ ਮੁੜਨ ਵੱਲ ਰੁਖ ਕੀਤਾ ਤਾਂ ਚਾਰ ਚੁਫੇਰੇ ਹਨੇਰਾ ਘੁੱਪ ਛਾਇਆ ਹੋਇਆ ਸੀ ਔਰ ਹੱਥ ਪਸਾਰਿਆਂ ਲੱਭਦਾ ਨਹੀਂ ਸੀ। ਜੀ ਘਬਰਾ ਗਿਆ। ਇਸ ਘਬਰਾ ਵਿੱਚ ਗੁਰੂ ਅੱਗੇ ਬੇਨਤੀ ਕੀਤੀ ਕਿ ਪਾਤਸ਼ਾਹ, ਕਿਰਪਾ ਕਰਕੇ ਆਪ ਰਸਤਾ ਦੱਸੋ। ਇੰਨੇ ਵਿੱਚ ਇੱਕ ਚਾਨਣ ਧਾਰੀ ਦਿਸੀ ਜਾਂ ਇਹਦੀ ਸੇਧ ਤੇ ਤੁਰੇ ਤਾਂ ਅਸਾਮ ਦੇਸ਼ ਵਿੱਚ ਪਹੁੰਚੇ, ਜਿੱਥੇ ਸਾਧ ਸੰਗਤ ਦਾ ਦੀਵਾਨ ਲੱਗਾ ਹੋਇਆ ਸੀ। ਗੁਰੂ ਸਾਹਿਬ ਗੁਰੂ ਤੇਗ ਬਹਾਦਰ ਜੀ ਸਮਾਧ ਸਥਿਰ ਹੋ ਰਹੇ ਸਨ ਔਰ ਰਾਗੀ ਸਿੱਖ ਆਸਾ ਦੀ ਵਾਰ ਲਾ ਰਹੇ ਸਨ। ਇਸ ਵੇਲੇ ਗੁਰੂ ਸਾਹਿਬ ਜੀ ਹੱਸ ਪਏ।
ਜਿਸ ਹਾਸੇ ਨੂੰ ਵੇਖ ਕੇ ਸਾਰੇ ਸਿੱਖ ਅਚਰਜ ਰਹਿ ਗਏ ਅਰ ਇੱਕ ਪ੍ਰੇਮੀ ਨੇ ਐਸੀ ਨਿਮਰਤਾ ਨਾਲ ਹੱਥ ਜੋੜੇ ਕਿ ਜਿਸ ਤੋਂ ਗੁਰੂ ਸਾਹਿਬ ਜੀ ਸਮਝ ਗਏ ਕਿ ਸਾਡੇ ਹਾਸੇ ਦਾ ਕਾਰਨ ਪੁੱਛਦਾ ਹੈ। ਤਦ ਕਰੁਣਾ ਨਿਧ ਗੁਰੂ ਜੀ ਨੇ ਕਿਹਾ, ਭਾਈ ਸਾਧ ਸੰਗਤ ਜੀ, ਗੁਰੂ ਨਾਨਕ ਦੇਵ ਜੀ ਦੇ ਚਲਿੱਤ ਵੱਡੇ ਅਚਰਜ ਹਨ। ਹੁਣ ਸੰਸਾਰ ਦੀ ਰੱਖਿਆ ਕਰਨ ਲਈ ਦਸਵਾਂ ਜਾਮਾ ਪ੍ਰਗਟ ਹੋਇਆ ਹੈ। ਤਦ ਇੱਕ ਸਿੱਖ ਨੇ ਹੱਥ ਬੰਨ੍ਹ ਕੇ ਕਿਹਾ, ਮਹਾਰਾਜ, ਨੌਵਾਂ ਜਾਮਾ ਤਾਂ ਆਪ ਪ੍ਰਤੱਖ ਬੈਠੇ ਹੋ, ਫਿਰ ਦਸਵੇਂ ਜਾਮੇ ਦਾ ਕੀ ਤਾਤਪਰਿਆ? ਗੁਰੂ ਜੀ: ਸੱਚ ਹੈ, ਪਰ ਇਸ ਖੇਡ ਦੀ ਸਮਝ ਖੇਡਣ ਵਾਲੇ ਨੂੰ ਹੀ ਹੈ। ਹਾਂ, ਏਕਰ ਤੁਸੀਂ ਸਮਝ ਸਕਦੇ ਹੋ ਕਿ ਉਹ ਜੋਤ ਜੋ ਨੌਵਾਂ ਜਾਮਿਆਂ ਵਿੱਚ ਜਗਤ ਦਾ ਉਧਾਰ ਕਰਦੀ ਰਹੀ ਹੈ, ਅੱਜ ਰਾਤ ਉਸੇ ਜੋਤ ਨੂੰ ਦਸਵੇਂ ਜਾਮੇ ਵਿੱਚ ਪ੍ਰਵੇਸ਼ ਕਰਕੇ ਕੰਮ ਕਰਨੇ ਦੀ ਆਗਿਆ ਹੋਈ ਹੈ ਔਰ ਜਾਮੇ ਦਾ ਅਵਤਾਰ ਅੱਜ ਹੋ ਗਿਆ ਹੈ। ਇੱਕ ਸਿੱਖ: ਸੱਚੇ ਪਾਤਸ਼ਾਹ, ਸਾਡੀ ਸਮਝ ਕੰਮ ਨਹੀਂ ਕਰਦੀ, ਕੀ ਆਪ ਸਾਨੂੰ ਛੱਡ ਜਾਓਗੇ? ਗੁਰੂ ਜੀ: ਨਹੀਂ ਭਾਈ, ਅਜੇ ਸਮਾਂ ਨਹੀਂ ਆਇਆ, ਪਰ ਜਦ ਅਸੀਂ ਇਹ ਜਾਮਾ ਤਿਆਗ ਦਿਆਂਗੇ ਤਦ ਗੁਰੂ ਨਾਨਕ ਦੇਵ ਜੀ ਦੀ ਜੋਤ ਉਸੇ ਜਾਮੇ ਵਿੱਚ ਕੰਮ ਕਰੇਗੀ ਜੋ ਪਟਨੇ ਵਿੱਚ ਅਵਤਾਰੀ ਹੋਇਆ ਹੈ। ਇੱਕ ਸਿੱਖ: ਸਾਡੀ ਅਕਲ ਠੁੱਲੀ ਏ ਮਹਾਰਾਜ, ਆਪ ਦੀ ਜੋਤ ਹੋਰ ਜਾਮਾ ਵਟਾਏਗੀ ਤੇ ਜੋ ਜਾਮਾ ਅੱਜ ਪ੍ਰਗਟ ਹੋਇਆ ਏ ਉਹ ਅਵਤਾਰ ਨਹੀਂ? ਗੁਰੂ ਜੀ: ਭਾਈ ਸਿੱਖੋ, ਇਹ ਇੱਕ ਦੀਵੇ ਨਾਲੋਂ ਦੀਵੇ ਜਗਣ ਵਾਲੀ ਗੱਲ ਹੈ। ਉਹ ਜਾਮਾ ਵੀ ਅਵਤਾਰੀ ਹੈ ਔਰ ਗੁਰੂ ਨਾਨਕ ਦੀ ਜੋਤ ਤੋਂ ਖਾਲੀ ਵੀ ਨਹੀਂ, ਪਰ ਅਸੀਂ ਅਜੇ ਇਸ ਰੂਪ ਨੂੰ ਛੱਡ ਕੇ ਉਹਦੇ ਵਿੱਚ ਪ੍ਰਵੇਸ਼ ਕੁਝ ਕਾਲ ਠਹਿਰ ਕੇ ਕਰਾਂਗੇ। ਇਸ ਵੇਲੇ ਪੰਜ ਚਾਰ ਨਿੱਝ ਦੇ ਰਹਿਣ ਵਾਲੇ ਸਿੱਖ ਸੋਚੀਂ ਪੈ ਗਏ ਕਿ ਸਤਿਗੁਰੂ ਕਿਉਂ ਸਾਰੀ ਰਾਤ ਸਮਾਧੀ ਸਥਿਰ ਰਹੇ, ਆਸਣ ਤੋਂ ਉੱਠੇ ਹੀ ਨਹੀਂ। ਖਬਰੇ ਆਤਮਕ ਦੁਨੀਆ ਵਿੱਚ ਅੱਜ ਰਾਤ ਕੀ ਹੁੰਦਾ ਰਿਹਾ ਏ, ਇਹਨਾਂ ਦੀ ਲੀਲਾ ਨੂੰ ਇਹੋ ਹੀ ਜਾਣਨ। ਸਾਧ ਕੀ ਸੋਭਾ ਸਾਧ ਬਣ ਆਈ, ਗਉੜੀ ਸੁਖਮਣੀ। ਫਿਰ ਇੱਕ ਸਿੱਖ ਨੇ ਸੋਚ ਸੋਚ ਕੇ ਕਿਹਾ, ਕੀ ਮਹਾਰਾਜ ਜੀ, ਆਪ ਦੇ ਗ੍ਰਹਿ ਸਾਹਿਬਜ਼ਾਦੇ ਹੋਏ ਹਨ? ਗੁਰੂ ਜੀ: ਹਾਂ, ਅਗੰਮੀ ਮਰਦ ਪ੍ਰਗਟਿਆ ਹੈ।